ਸਾਡੇ ਲਵੇ ਕੀ ਆ? ਸਾਡੇ ਲਵੇ ਤਾਂ ਲਾਠੀਆਂ ਨੇ, ਲਾਠੀਆਂ ਨਾਲ ਕਰਾਂਗੇ ਅਸੀਂ ਜਿਹੜਾ ਕੁਝ ਹੋਊਗਾ। ਸਾਤੋਂ ਵੱਧੋ ਵੱਧ ਮਰ ਜਾਂਗੇ।
ਬੰਦ ਤਾਂ ਸਾਡੀ
ਮਰਨਾ ਤਾਂ ਇੱਕ ਦਿਨ ਹੈਗੀ ਆ। ਉਰੇ ਛਮਕਾ ਉਰੇ ਮਰਾਂਗੇ, ਲੇਖੇ ਲੱਗਾਂਗੇ, ਪਤਾ ਲੱਗੂਗਾ ਵੀ ਆਪਦੀ ਹੋਂਦ ਵਾਸਤੇ ਇਹਨਾਂ ਨੇ ਕੁਰਬਾਨੀਆਂ ਦੇਤੀਆਂ।
ਪੰਜਾਬ ਲਾ ਲਓ ਚਾਹੇ ਹਰਿਆਣਾ ਲਾ ਲਓ ਜੀ, ਇਹਨਾਂ ਨੂੰ ਗੋਲੀਆਂ, ਨੌਜਵਾਨਾਂ ਨੂੰ ਗੋਲੀਆਂ ਨਾਲ ਮਾਰ ਕੇ ਖਤਮ ਕਰਤਾ ਜੀ। ਫਿਰ ਉਸ ਤੋਂ ਬਾਅਦ ਨਸ਼ੇ ਨਾਲ ਖਤਮ ਕਰਤਾ ਪੰਜਾਬ ਨੂੰ।
ਪਹਿਲਾਂ ਵੀ ਅਸੀਂ 14 ਮਹੀਨੇ ਦਿੱਲੀ 'ਚ ਬੈਠੇ ਰਹੇ, ਇਸੇ ਉਸ 'ਚ ਵੀ ਜਿਹੜੀ ਸਾਡੀਆਂ ਮੰਗਾਂ MSP ਦੇ ਪ੍ਰੋਪਰ ਗਰੰਟੀ। ਦੇਖੋ, ਸਾਡੀਆਂ ਚੀਜ਼ਾਂ ਸਾਡੇ ਤੋਂ ਲੈ ਕੇ MRP rate ਤੇ ਰਿਲਾਇੰਸ ਮਾਲਾਂ ਵਿੱਚ ਵੇਚੀਆਂ ਜਾ ਰਹੀਆਂ।
ਜੇ ਨਹੀਂ ਸਰਕਾਰ ਮੰਨਦੀ ਤਾਂ ਅਸੀਂ ਫੇਰ ਵੀ ਕਹਿੰਦੇ ਆ ਵੀ ਅਸੀਂ ਇਹ ਬਾਰਡਰ ਤੋੜ ਕੇ ਦਿੱਲੀ ਜਾਵਾਂਗੇ, ਚਾਹੇ ਜਿਵੇਂ ਮਰਜ਼ੀ ਜਾਣਾ ਪਵੇ, ਪਰ ਦਿੱਲੀ ਜਾਵਾਂਗੇ।
ਦੇਖੋ ਜੀ, ਅਸੀਂ ਤਾਂ ਪੂਰਾ 1.5 ਸਾਲ ਬੈਠੇ ਰਹੇ ਹਾਂ ਜੀ ਉੱਥੇ ਦਿੱਲੀ ਬਾਰਡਰ ਤੇ ਜੀ। ਅਸੀਂ ਸਾਨੂੰ ਉਹੀ ਲੋਲੀਪੌਪ ਦੇ ਕੇ ਕਿਸਾਨਾਂ ਨੂੰ ਅਸੀਂ ਉਹਤੇ ਵਿਸ਼ਵਾਸ ਕਰ ਚੁੱਕੇ ਹਾਂ ਵੀ ਚਲੋ ਮੋਦੀ ਠੀਕ ਹੈ, ਇਹਨੇ ਹੁਣ ਕਹਿਤਾ ਵੀ ਇਲੈਕਸ਼ਨ ਆ ਗਈ, ਉਸ ਤੋਂ ਬਾਅਦ ਮੈਂ ਤੁਹਾਡੀਆਂ ਸਾਰੀਆਂ ਮੰਗਾਂ ਪੂਰੀਆਂ ਕਰ ਦੂੰਗਾ ਜੀ। ਪਰ ਅਸੀਂ ਇੱਕ ਸਾਲ ਤੋਂ ਬਾਅਦ ਪੂਰਾ ਸੰਘਰਸ਼ ਵਿੱਢ ਕੇ ਹੁਣ ਸਾਲ ਹੋ ਗਿਆ ਸਾਨੂੰ ਦੇਖਦਿਆਂ ਨੂੰ ਵੀ ਇਹਨੇ ਸਾਨੂੰ ਮਜਬੂਰੀ ਬਸ ਮਜਬੂਰ ਕਰਕੇ ਸਾਨੂੰ ਇਹ ਰਸਤਾ ਹੁਣ ਸੰਘਰਸ਼ ਦਾ ਚੁਣਨਾ ਪਿਆ ਜੀ।
ਅਸੀਂ ਇਹੀ ਗੱਲ ਕਹਿੰਦੇ ਆ ਸਰਕਾਰ ਨੂੰ ਵੀ ਇਹ ਕਿਉਂ ਭੜਾਉਂਦੇ ਨੇ? ਉਹ ਵੀ ਸਾਡੇ ਮੁੰਡੇ ਨੇ ਜਿਹੜੇ ਇੱਕ ਦੂਜੇ ਨੂੰ ਮਾਰ ਰਹੇ ਨੇ, ਭਰਾ ਨੇ ਸਾਡੇ। ਆਖਰ ਨੂੰ ਫੌਜ 'ਚ ਤਾਂ ਭਰਤੀ ਪੰਜਾਬ ਦੀ ਨੇ ਜਾਂਦੇ, ਦੂਏ ਤਾਂ ਨਹੀਂ। ਉਹ ਇਹੀ ਗੱਲ ਆ ਵੀ ਉਹ ਸ਼ਾਂਤਮਈ ਨਾਲ ਉਹਨਾਂ ਸਰਕਾਰ ਕਹੇ ਉਹਨਾਂ ਨੂੰ ਵੀ ਭਾਈ ਲਾਂਘਾ ਦਿਓ, ਇਹਨਾਂ ਨੇ ਸ਼ਾਂਤਮਈ ਨਾਲ ਉੱਥੇ ਜਾ ਕੇ ਦਿੱਲੀ 'ਚ ਮੋਰਚਾ ਲਾਉਣਾ।
ਸਾਡੇ ਤਾਂ ਕੌਡੀਆਂ ਦੇ ਭਾਅ ਲੈਂਦੇ ਆ ਤੇ ਅੱਗੇ ਉਹਨਾਂ ਤੇ MRP tag ਹੈ 150 ਰੁਪਏ ਕਿਲੋ ਪ੍ਰਤੀ ਦੇ ਹਿਸਾਬ ਨਾਲ ਉਹ ਵੇਚੀਆਂ ਜਾਂਦੀਆਂ। ਅਸੀਂ ਤਾਂ MRP ਨਹੀਂ ਮੰਗ ਰਹੇ, ਅਸੀਂ ਤਾਂ ਆਪਣੀ ਫਸਲਾਂ ਦਾ MSP ਮੰਗ ਰਹੇ ਹਾਂ। ਜਿਹੜੀ ਸਾਨੂੰ MSP ਹੈ ਦਿੱਤੀ ਜਾਏ, ਸਾਨੂੰ ਜਿਹੜੀ ਫਸਲਾਂ ਦੀ ਗਰੰਟੀ ਦਿੱਤੀ ਜਾਏ। ਤੇ ਜਿਹੜਾ ਟੈਨੀ ਹੈ, ਮੈਂ ਕਹਿੰਦਾ ਇਸ ਤੋਂ ਵੱਡਾ ਕੀ ਹੋ ਸਕਦਾ? ਇੱਕ ਬੰਦਾ ਆਪਣੀ ਗੱਡੀ ਨਾਲ, ਕਾਰ ਨਾਲ ਬੰਦਿਆਂ ਨੂੰ ਕੁਚਲਦਾ ਜਾਈ ਜਾਏ ਤੇ ਉਹਨੂੰ ਦੁਬਾਰੇ ਉਹਨੂੰ ਕਹਿਣਾ ਵੀ ਕੋਈ ਉਹਦੇ ਪਰ ਕੋਈ ਕਾਰਵਾਈ ਨਹੀਂ ਕੀਤੀ ਜਾਏ, ਉੱਤੋਂ ਉਹਨੂੰ ਅਹੁਦੇ ਦਿੱਤੇ ਜਾਣ। ਇਸ ਤੋਂ ਵੱਡੀ ਗੱਲ, ਉਹਨੂੰ ਦੇਖ ਕੇ ਕਿੰਨਿਆਂ ਦਾ ਉਤਸ਼ਾਹ ਵਧੇਗਾ। ਕੱਲ੍ਹ ਨੂੰ ਫਿਰ ਲੋਕਾਂ ਦਾ ਘਾਣ ਤਾਂ ਹੋਏਗਾ ਹੀ, ਕੱਲ੍ਹ ਨੂੰ ਹੋਰ ਕੋਈ ਉੱਠੇਗਾ, ਉਹ ਲੋਕਾਂ ਨੂੰ ਦਰੜੇਗਾ। ਇਹ ਮਾੜੀਆਂ ਗੱਲਾਂ, ਇਹ ਚੰਗੀਆਂ ਨਹੀਂ ਹੈ। ਪਹਿਲਾਂ ਵੀ
ਤੇ ਇਹ ਜਿਹੜਾ ਰਸਤਾ ਵਾ ਸਾਰਾ ਬਲੌਕ ਕਰਕੇ ਤੇ ਕਿਸਾਨਾਂ ਸਿਰ ਤੇ ਕੱਲ ਨੂੰ ਇਹ ਇਲਜ਼ਾਮ ਨਹੀਂ ਲਾ ਸਕਦੇ ਕਿ ਕਿਸਾਨਾਂ ਨੇ ਬੈਰੀਕੇਡ ਬੰਦ ਕੀਤੇ ਆ। ਬੈਰੀਕੇਡ ਇਹਨਾਂ ਨੇ 6 ਤਰੀਕ ਦੇ ਬੰਦ ਕੀਤੇ ਹੋਏ ਆ, ਅਸੀਂ ਆਏ ਇੱਥੇ 13 ਤਰੀਕ ਦੇ। ਜੇ ਸਾਨੂੰ ਸਿੱਧਾ ਮੱਝੇ ਨਾਲ ਨਿਕਲਦੇ ਤੇ ਜਾ ਕੇ ਅਸੀਂ ਜਿੱਦਾਂ ਹੁਣ ਇੱਥੇ ਬੈਠੇ ਆਪਣਾ ਪ੍ਰਦਰਸ਼ਨ ਕਰ ਰਹੇ, ਉਦਾਂ ਹੀ ਜਾ ਕੇ ਦਿੱਲੀ ਕਰਾਂਗੇ।
ਉਹਨਾਂ ਨੂੰ ਵੀ ਅਸੀਂ ਇਹੀ ਬੇਨਤੀ ਕਰਦੇ ਹਾਂ, ਉਹ ਵੀ ਸਾਡੇ ਭਰਾ ਨੇ, ਵੀ ਭਾਈ ਆਓ, ਇਹ ਘਰਿਆਂ 'ਚ ਬੈਠਣ ਦਾ ਵੇਲਾ ਨਹੀਂ। ਉਹਨਾਂ ਵਾਸਤੇ ਵੀ ਇਹ ਚੀਜ਼ ਲਾਗੂ ਹੁੰਦੀ ਆ, ਕੱਲੀ ਸਾਡੇ ਵਾਸਤੇ ਤਾਂ ਨਹੀਂ, ਸਾਰਿਆਂ ਵਾਸਤੇ ਲਾਗੂ ਆ। ਜੇ ਸਾਰਿਆਂ ਨੂੰ ਵਾਸਤੇ ਲਾਗੂ ਹੋਊਗੀ ਤਾਂ ਸਾਰੇ ਬੰਦੇ ਇਕੱਠੇ ਹੋ ਕੇ ਅੱਜ ਨਹੀਂ ਕੱਲ ਨੂੰ ਤੁਰਨਾ ਤਾਂ ਪਊਗਾ, ਉਹਨੂੰ ਤੁਰ ਰਹੇ ਨੇ।
ਆਉਣਗੇ, ਬਸ ਐ ਆ ਵੀ 2-4 ਦਿਨ ਗੈਲੋਂ ਆਉਣਗੇ। ਉਹਨਾਂ ਨੂੰ ਲੋਕ ਤਾਨੇ ਮਾਰ ਰਹੇ ਨੇ ਵੀ ਤੁਸੀਂ ਘਰਾਂ 'ਚ ਬੈਠੇ ਕੀ ਕਰਦੇ ਹੋ, ਤੁਸੀਂ ਤੁਰੋ। ਕਿਸਾਨ ਕਾਹਦੇ ਪਿੱਛੇ ਲੜ ਰਿਹਾ? ਆਪਦੇ ਹੱਕ ਦੀ ਕਮਾਈ ਪਿੱਛੇ ਲੜ ਰਿਹਾ।
ਸਰ, ਜਦੋਂ ਉਹਨਾਂ ਨੇ ਕਿਹਾ ਵੀ ਬੈਰੀਕੇਡ ਤੋੜ ਦਿਓ ਤਾਂ 1 ਮਿੰਟ ਤੋੜ ਦਿੰਦਾ ਵਾ। ਅਸੀਂ ਇਹ ਵੀ ਚੀਜ਼ ਵੀ ਮੁੱਖ ਰੱਖਦੇ ਹਾਂ, ਜੇ ਇੱਕ ਸਰਕਾਰ ਪਾਗਲ ਹੋ ਗਈ ਹੈ ਨਾ, ਉਹ ਵੀ ਸਾਡੇ ਗਾੜੀ ਭਰਾ ਆ। ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਤੁਸੀਂ ਕੋਈ ਰੌਂਦ ਨਹੀਂ ਚਲਾਓਗੇ, ਉੱਦਾਂ ਹੱਥੋਂ ਹੱਥੀ ਵੇਖ ਲਓ, ਅਸੀਂ ਉਹਨਾਂ ਨੂੰ ਦੱਬ ਕੇ ਲੰਘ ਜਾਂਗੇ।